ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਗੁਰਸੇਵਕ ਬਾਈ ਕੋਲ ਤਲਵੰਡੀ ਸਾਬੋ ਆਏ ਹੋਏ ਸੀਗੇ। 6-7 ਬਾਈ ਵਰਗੇ ਟਰੈਕਟਰ ਲੈ ਕੇ ਆਏ ਆ, ਠੀਕ ਆ। ਤੇ ਬਾਈ ਗੁਰਸੇਵਕ ਬਾਈ, ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ?
ਠੀਕ ਆ ਜੀ।
ਤੇ ਬਾਈ GST ਘਟਣ ਨਾਲ ਨਾ ਬਾਈ ਵਰਗਿਆਂ ਦੇ ਜਿਹੜੇ ਰੇਟ ਆ, ਜਿਹੜੇ ਪਹਿਲਾਂ ਬਾਈ ਰੇਟ ਰੱਖੇ ਹੋਏ ਸੀ ਹਨਾ, ਜਿਹੜੇ ਬਾਈ ਪਹਿਲਾਂ ਡਿਸਕਾਊਂਟ ਕਰਕੇ ਵੀ ਰੇਟ ਰੱਖੇ ਹੋਏ ਸੀ, ਉਹਨਾਂ ਤੇ ਵੀ 20-20 ਹਜ਼ਾਰ ਰੁਪਇਆ ਸਾਰੇ ਉਡਾਤੇ ਆ ਸਾਰੇ ਟਰੈਕਟਰਾਂ ਦੇ ਮਗਰ। ਜਿੰਨੇ ਟਰੈਕਟਰ ਆ ਬਾਈ ਵਰਗਿਆਂ ਦੇ ਉਹ ਦੇਖਾਂਗੇ, ਨਾਲ ਜਿਹੜਾ ਮਾਡਲ ਆ, ਰੇਟ ਆ, ਕਿੰਨਾ ਬਾਈ ਵਰਗਿਆਂ ਨੇ ਜਿਹੜਾ ਨਵਾਂ ਡਿਸਕਾਊਂਟ ਰੱਖਿਆ ਹੋਇਆ, ਸਾਰੇ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਬਾਈ ਵਰਗਿਆਂ ਨਾਲ ਗੱਲਬਾਤ ਕਰਾਂਗੇ। ਗੁਰਸੇਵਕ ਬਾਈ, ਹੁਣ ਆਪਾਂ ਸ਼ੁਰੂ ਕਰੀਏ। ਆਪਾਂ ਇੱਥੋਂ ਸ਼ੁਰੂ ਕਰਨ ਲੱਗੇ ਆ 750 ਸੋਨਾਲੀਕਾ। ਬਾਈ, ਕਿਹੜਾ ਮਾਡਲ ਹੈ ਜੀ?
2005 ਮਾਡਲ ਹੈ ਜੀ।
2005 ਮਾਡਲ ਆ, 2,40,000 ਰੁਪਇਆ ਬਾਈ ਵਰਗਿਆਂ ਨੇ ਡਿਮਾਂਡ ਰੱਖੀ ਹੋਈ ਆ। ਤੇ ਬਾਈ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਡਿਸਕਾਊਂਟ ਤੋਂ ਪਹਿਲਾਂ ਉਹ ਚੈੱਕ ਕਰ ਲਓ, ਠੀਕ ਆ। ਤੇ ਟਾਇਰ ਕਿੰਨੇ ਪੈਸੇ ਪਏ ਹੋਏ ਆ ਜੀ?
ਤੇ 40 ਕੁ ਪੈਸੇ ਟਾਇਰ ਆ ਜੀ।
40 ਪੈਸੇ ਚਾਰੋਂ ਟਾਇਰ ਆ ਹਨਾ?
ਹਾਂ, ਮੂਹਰਲੇ 70 80 ਪੈਸੇ ਜੀ।
ਮੂਹਰਲੇ 70 80, ਮਗਰਲੇ 40, ਮੂਹਰਲੇ 70 80 ਹਨਾ। ਤੇ ਬਾਈ ਇੰਜਣ ਤੇ ਸ਼ੋਅ ਦੀ ਜਿਹੜੀ ਚਮਕ ਆ ਉਹ ਚੈੱਕ ਕਰ ਲਓ, ਬਿਲਕੁਲ ਜੈਨੂਅਨ ਆ। ਕਿਤੇ ਬਾਈ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਾ ਵੀਰੇ।
ਕਿਤੇ ਕੋਈ ਕਲਮ ਵਗੈਰਾ ਲੱਗੀ ਨਹੀਂ ਹੋਈ, ਠੀਕ ਆ। ਤੇ ਬਾਈ ਹੁਣ ਇੱਧਰਲੀ ਸਾਈਡ ਆਪਾਂ ਦਿਖਾ ਦਿੰਦੇ ਆ। ਤੇ ਡਿਸਕਾਊਂਟ ਕਿੰਨਾ ਦਿਓਗੇ ਜੀ?
ਡਿਸਕਾਊਂਟ ਦੇ ਦਾਂਗੇ, 15,000 ਰੁਪਏ ਦੇ ਦਾਂਗੇ ਜੀ।
15, 20 ਕਰ ਦਿਓ ਜੀ।
ਚਲੋ 20।
ਰਾਉਂਡ ਫਿਗਰ ਦੇ ਵਿੱਚ ਹੀ ਕਰ ਰੱਖੋ।
ਠੀਕ ਹੈ ਜੀ।
ਹਾਂ, 20,000 ਰੁਪਇਆ ਬਾਈ ਇਹਦੇ ਚੋਂ ਡਿਸਕਾਊਂਟ ਆ। ਤੇ 2,20,000 ਰੁਪਏ ਦਾ ਬਾਈ ਟਰੈਕਟਰ ਤੁਸੀਂ ਬਾਈ ਵਰਗਿਆਂ ਤੋਂ ਲੈ ਜਿਓ, ਠੀਕ ਆ। ਪੈੜਦਾਨ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਠੀਕ ਆ। ਮਰਗਾੜ ਵਗੈਰਾ ਦੇਖ ਲਓ ਤੇ ਸਾਰਾ ਓਰੀਜਨਲ ਆ ਟਰੈਕਟਰ, ਠੀਕ ਆ। ਲਓ ਜੀ, ਜਿਹੜਾ ਮੀਟਰ ਮੂਟਰ ਐਨ ਜਮਾ ਜੈਨੂਅਨ ਹਾਲਤ ਦੇ ਵਿੱਚ ਪਏ ਹੋਏ ਆ। ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਜੀ?
ਹਾਂਜੀ।
ਠੀਕ ਹੈ ਜੀ। ਤੇ ਬਾਈ ਹੁਣ ਇਹਦਾ ਨੰਬਰ ਦੀ ਜੇ ਗੱਲ ਕਰੀਏ, ਨੰਬਰ ਕਿੱਥੋਂ ਦਾ ਜੀ?
ਹਰਿਆਣੇ ਦਾ ਵੀਰੇ।
ਹਰਿਆਣੇ ਦਾ ਨੰਬਰ, NOC ਵਗੈਰਾ ਨਹੀਂ ਮਿਲਦੀ ਇਹਦੀ, ਹਨਾ?
ਹਾਂਜੀ।
ਕਿਉਂਕਿ ਇਹਦੀ ਡੇਟ ਟੱਪ ਗਈ ਆ। ਤੇ ਬਾਈ ਰਿਮ ਰੂਮ ਆ ਤੁਹਾਡੇ ਸਾਹਮਣੇ ਆ, ਠੀਕ ਆ। ਰਿਮ ਰੂਮ ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ, ਕਿਤੇ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਤੇ ਹੁਣ ਬਾਈ ਫਾਰਮ 60, ਇਹ ਡਬਲ ਕਲੱਚ ਆ?
ਡਬਲ ਵੀਰੇ। ਹਾਂਜੀ।
ਇਹ ਡਬਲ ਕਲੱਚ ਆ ਗਿਆ ਬਾਈ, ਠੀਕ ਆ। ਤੇ ਪਾਵਰ ਤਾਂ ਨਹੀਂ ਹੈਗਾ?
ਨਾ ਜੀ, ਸਾਦਾ।
ਪਾਵਰ ਨਹੀਂ ਹੈਗਾ ਹਨਾ। ਲਓ ਬਾਈ, ਹੁਣ ਇਹਦੀ ਜਿਹੜਾ ਮਾਡਲ ਆ 2002 ਮਾਡਲ ਆ ਗਿਆ।
ਹਾਂਜੀ।
ਤੇ 2 ਲੱਖ ਪੂਰੇ ਦਾ?
ਹਾਂਜੀ, ਪੂਰੇ।
2 ਲੱਖ ਪੂਰੇ ਦਾ।
ਹਾਂਜੀ।
ਕਿੰਨੇ ਚ ਦੇ ਦੋਗੇ?
80 ਦੇ ਦਾਂਗੇ ਜੀ।
180?
ਹਾਂਜੀ।
180 ਦੇ ਵਿੱਚ। ਲੈ ਬਾਈ, ਜਿਹੜੀ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਾਈ ਤੁਹਾਡੇ ਸਾਹਮਣੇ ਆ, ਠੀਕ ਆ। ਇੰਜਣ ਦੀ ਤੇ ਸ਼ੋਅ ਦੀ ਜਿਹੜੀ ਚਮਕ ਆ ਬਾਈ ਚੈੱਕ ਕਰ ਲਓ। ਟਾਇਰ ਕਿੰਨੇ ਪੈਸੇ ਪਏ ਹੋਏ ਆ ਬਾਈ?
ਟਾਇਰ 60 ਕੁ ਪੈਸੇ ਟਾਇਰ ਆ ਵੀਰੇ।
60 ਪੈਸੇ ਮੂਹਰਲੇ, ਬੈਕ ਸਾਈਡ ਵਾਲੇ?
ਮਗਰਲੇ ਅੱਧੇ ਕੁ ਵੀਰੇ।
ਮਗਰਲੇ, ਹਾਂ ਠੀਕ ਆ, 50 ਪੈਸੇ ਪਏ ਹੋਏ ਆ ਬਾਈ ਹਨਾ। ਪੈੜਦਾਨ ਵਗੈਰਾ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ, ਠੀਕ ਆ। ਤੇ ਮੀਟਰ ਮੂਟਰ ਬਾਈ ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ। ਲੈ ਬਾਈ, ਹੁਣ ਬੈਕ ਸਾਈਡ ਤੋਂ ਆਪਾਂ, ਇਹ ਕਿੱਥੋਂ ਦਾ ਨੰਬਰ ਹੈ ਜੀ?
ਹਰਿਆਣਾ ਨੰਬਰ ਵੀਰੇ।
ਹਰਿਆਣਾ ਜੀ?
ਹਾਂਜੀ।
ਠੀਕ ਹੈ, HR number ਆ ਬਾਈ। ਬੈਕ ਸਾਈਡ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਤੇ ਮਰਗਾੜ ਮਰਗੂੜ ਬਿਲਕੁਲ, ਇਹਨਾਂ ਤੇ ਕਲਮ ਤਾਂ ਨਹੀਂ ਲੱਗੀ ਹੋਈ?
ਨਾ ਨਾ, ਓਰੀਜਨਲ ਆ।
ਬਿਲਕੁਲ ਓਰੀਜਨਲ ਆ।
ਠੀਕ ਹੈ ਜੀ। ਲਓ ਜੀ, ਰਿਮ ਰੂਮ ਬਾਈ ਕਰ ਲਓ ਚੰਗੀ ਤਰ੍ਹਾਂ ਚੈੱਕ, ਠੀਕ ਆ।
ਭਾਈ ਮਾਰ
ਰਿਮਾਂ ਤੇ ਤਾਂ ਨਹੀਂ ਕਿਤੇ ਕੋਈ ਕਲਮ?
ਮਾੜਾ ਮੋਟੀ ਹੈਗੀ ਜੀ।
ਕੱਲੇ ਰਿਮਾਂ ਤੇ ਟਿਪ ਟੌਪ ਬਾਈ ਹੋਈ ਆ। ਮਰਗਾੜ ਵਗੈਰਾ ਸਾਰਾ ਕੁਝ ਜਿਹੜਾ ਸਾਰਾ ਕੁਝ ਓਰੀਜਨਲ ਆ ਗਿਆ, ਠੀਕ ਆ। ਤੇ ਲੈ ਬਾਈ ਹੁਣ ਇੱਧਰਲੀ, ਹਾਂ, ਬੈਟਰੀ ਬਾਕਸ ਵਗੈਰਾ ਬਾਈ ਐਨ ਜਮਾ ਜੈਨੂਇਨ ਕੰਡੀਸ਼ਨ ਆ ਟਰੈਕਟਰ ਦੀ। ਤੇ 1,80,000 ਰੁਪਏ ਦੇ ਵਿੱਚ ਬਾਈ ਵਰਗਿਆਂ ਤੋਂ ਚਾਬੀ ਫੜ ਕੇ ਲੈ ਜਾਓ। ਤੇ ਬਾਈ ਜੇ ਨਾਲ ਮੰਨ ਕੇ ਚੱਲ ਕਿਸੇ ਕੋਲ ਪੈਸੇ ਘਟਣ, ਕਿੰਨੇ ਕੁ ਪੈਸੇ ਨਾਲ ਲੈ ਕੇ ਆਉਣ?
ਵੀ ਮਤਲਬ ਸਾਈ ਜੀ?
ਹਾਂ।
ਸਾਈ ਦਾ ਕੋਈ ਨਹੀਂ, 10,000 ਲਿਆਉਣ, 15,000 ਲੈ।
ਜੇ ਟਰੈਕਟਰ ਕੋਈ ਲੈਣ ਆ ਗਿਆ, ਟਰੈਕਟਰ ਕੋਈ ਲੈਣ ਆ ਗਿਆ, ਬੰਦੇ ਕੋਲੇ ਪੈਸੇ ਘਟਦੇ ਆ, ਕਿੰਨੇ ਕੁ ਪੈਸੇ ਨਾਲ ਲੈ ਕੇ ਆਉਣ?
ਹਾਂਜੀ। 10,000 ਦੇ ਟਰੈਕਟਰ ਤੋਰ ਦਾਂਗੇ ਜੀ।
10,000 ਰੁਪਿਆ।
ਹਾਂਜੀ।
10,000 ਰੁਪਿਆ ਬਾਈ ਲੈ ਆਇਓ, ਠੀਕ ਆ। ਆਧਾਰ ਕਾਰਡ ਵਗੈਰਾ ਜੋ ਵੀ ਡਾਕੂਮੈਂਟ ਆ ਹਨਾ, ਉਹ ਨਾਲ ਲਿਆ ਕੇ ਬਾਈ ਵਰਗਿਆਂ ਨੂੰ ਦੇ ਦਿਓ, ਟਰੈਕਟਰ ਲੈ ਜਾਓ।
ਹਾਂਜੀ।
ਤੇ ਹੁਣ ਬਾਈ ਸੋਨਾਲੀਕਾ ਹਨਾ, ਕਿਹੜਾ ਮਾਡਲ ਆ ਬਾਈ ਇਹ?
ਇਹ ਮਾਡਲ 2019 ਮਾਡਲ ਹੈ ਜੀ।
2000 ਬਾਈ 19 ਮਾਡਲ ਆ ਗਿਆ, ਠੀਕ ਆ।
ਹਾਂ
5,60,000 ਰੁਪਿਆ ਬਾਈ ਇਹਦੀ ਡਿਮਾਂਡ ਆ, 3 ਸਪੀਡ ਦੇ ਵਿੱਚ ਆ ਗਿਆ ਹਨਾ।
ਹਾਂਜੀ। ਹਾਂਜੀ।
ਲੈ ਬਾਈ ਪਹਿਲਾਂ ਤਾਂ ਟਾਇਰਾਂ ਦਾ ਚੌਂਕੜਾ ਵਗੈਰਾ ਚੈੱਕ ਕਰ ਲਓ, ਠੀਕ ਆ। ਗੋਲ ਗੁੱਡੀ ਵਾਲੇ ਮੂਹਰਲੇ ਟਾਇਰ ਆ। ਤੇ ਬਾਈ ਬੈਕ ਸਾਈਡ ਵਾਲੇ ਕਿੰਨੇ ਪੈਸੇ ਪਏ ਹੋਏ ਆ ਟਾਇਰ?
85 ਪੈਸੇ ਟਾਇਰ ਹੋਣਗੇ ਜੀ।
85 ਪੈਸੇ ਬਾਈ ਟਾਇਰ ਪਏ ਹੋਏ ਆ। ਪੈਰਦਾਨ ਵਗੈਰਾ ਬਾਈ ਚੈੱਕ ਕਰ ਲਓ, ਕਿੰਨੀ ਖੁੱਲੀ ਸਪੇਸ ਆ, ਠੀਕ ਆ। ਬਿਲਕੁਲ ਜੈਨੂਇਨ ਕੰਡੀਸ਼ਨ ਆ। ਤੇ ਸ਼ੋ ਸ਼ੂ ਬਾਈ ਬਿਲਕੁਲ ਨਾ ਸ਼ੋਰੂਮ ਕੰਡੀਸ਼ਨ ਹੀ ਆ ਹਨਾ।
ਇਹ ਨਾਲ ਹੈ ਵੀਰੇ ਸਾਰਾ। ਹਾਂਜੀ।
ਲਓ ਜੀ, ਤੇ ਇੰਜਣ ਉਂਜਣ ਤੁਹਾਡੇ ਸਾਹਮਣੇ ਆ ਬਾਈ, ਬਿਲਕੁਲ ਜੈਨੂਇਨ। ਕਿਤੇ ਬਾਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਾ ਵੀਰੇ, ਜਮਾਂ ਛਿੱਟਾ ਵੀ ਨਹੀਂ।
ਗਾਰਡ ਵਗੈਰਾ ਉੱਤੇ ਤੋਂ ਥੱਲੇ ਤੋਂ ਚੰਗੀ ਤਰ੍ਹਾਂ ਕਰ ਲਓ ਬਾਈ ਚੈੱਕ। ਤੇ ਰਿਮ ਵਗੈਰਾ, ਠੀਕ ਆ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਹੋਈ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਡੰਡਾ ਫੱਟੀ ਮਿਲ ਜੂਗਾ ਨਾਲ?
ਪੱਕੀ ਗੱਲ ਹੈ ਵੀਰੇ,
ਡੰਡਾ ਫੱਟੀ ਇੱਧਰ ਨਾ ਬੋਲੋ, ਮੈਕ ਲੱਗਿਆ ਹੋਇਆ।
ਜਮਾਂ ਨਾਲ ਸਾਰਾ ਕੁਝ ਹੈਗਾ ਵੀਰੇ।
ਡੰਡਾ ਫੱਟੀ ਬਾਈ ਮਿਲ ਜੂਗਾ ਇਹਦਾ ਨਾਲ। ਤੇ ਹਰਿਆਣਾ ਨੰਬਰ ਆ?
ਇਹ ਪੰਜਾਬ ਨੰਬਰ ਹੈ।
ਅੱਛਾ, ਪੰਜਾਬ ਨੰਬਰ ਆ ਗਿਆ ਬਾਈ, ਠੀਕ ਹੈ ਜੀ, ਬਠਿੰਡੇ ਦਾ ਨੰਬਰ ਆ ਗਿਆ।
ਹੂੰ।
ਤੇ ਲੈ ਵੀ ਹੁਣ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਚੈੱਕ ਕਰਾਉਣੇ ਆ।
ਇੱਕੋ ਹੀ ਆ ਸਾਰੀ ਮੰਡੀ ਦੇ ਵਿੱਚ, ਪੀਸ ਵੀ ਇੱਕੋ ਹੀ ਆ ਸਾਰੀ ਮੰਡੀ 'ਚ।
ਹੈ? ਅੱਛਾ
ਟਰੈਕਟਰ ਸਾਰੀ ਮੰਡੀ 'ਚ ਇੱਕੋ ਹੀ ਪੀਸ ਆਇਆ ਹੋਇਆ ਹੈ।
ਅੱਛਾ,
ਇਹਦਾ 20,000 ਇਹਦਾ ਵੀ ਡਿਸਕਾਊਂਟ ਕਰ ਦਾਂਗੇ ਮੌਕੇ।
ਠੀਕ ਹੈ ਜੀ।
ਹਾਂਜੀ
ਇਹਦਾ ਬਾਈ ਰੇਟ ਰੱਖਿਆ ਹੋਇਆ ਸੀ 5,60,000 ਰੁਪਿਆ ਤੇ ਡਿਸਕਾਊਂਟ ਕਰਕੇ 540, ਕੋਈ ਮਾੜਾ ਮੋਟਾ ਹੋਰ 5-4 ਹਜ਼ਾਰ ਰੁਪਿਆ ਹੈ।
ਹਾਂਜੀ। ਦੋ 540 ਯਾਰ, ਮੌਕੇ ਪੰਜ ਚਾਰ ਕਰ ਦਾਂਗੇ ਹੋ ਜੂ ਜੀ।
ਬਸ ਠੀਕ ਆ ਬਾਈ, 40,000 ਰੁਪਿਆ ਬਾਈ ਇਹਦੇ ਵਿੱਚੋਂ ਉੱਡ ਜੂਗਾ, ਠੀਕ ਆ।
ਹਾਂਜੀ।
40,000 ਰੁਪਿਆ ਬਾਈ ਇਹਦੇ ਵਿੱਚੋਂ ਉੱਡ ਜੂਗਾ। ਤੇ ਲੈ ਬਾਈ ਟਰੈਕਟਰ ਨੂੰ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ, ਠੀਕ ਆ। ਹੁਣ ਜਿਹੜਾ ਟਰੈਕਟਰ ਦਾ ਰੇਟ ਦੱਸਤਾ, ਮਾਡਲ ਦੱਸਤਾ, ਕਿੰਨਾ ਡਿਸਕਾਊਂਟ ਆ ਉਹ ਦੱਸਤਾ, ਚਾਰੋਂ ਤਰਫ ਤੋਂ ਤੁਹਾਨੂੰ ਜਿਹੜਾ ਟਰੈਕਟਰ ਆ ਉਹ ਦਿਖਾਤਾ। ਹੁਣ ਆਪਾਂ ਕਿਹੜਾ ਟਰੈਕਟਰ ਦਿਖਾਉਣਾ ਜੀ?
ਆ ਪ੍ਰੀਤ ਦਿਖਾਓ ਜੀ।
ਪ੍ਰੀਤ। ਲੈ ਬਾਈ, ਲੈ ਬਾਈ ਪ੍ਰੀਤ, ਕਿਹੜਾ ਮਾਡਲ ਆ ਬਾਈ ਜੀ ਇਹ?
ਇਹ ਮਾਡਲ 2021 ਮਾਡਲ ਹੈ ਜੀ,
2021 ਮਾਡਲ ਆ, 4 ਲੱਖ 4,90,000 ਰੁਪਇਆ ਬਾਈ ਰੇਟ ਟਰੈਕਟਰ।
90,000 ਰੇਟ।
ਪਹਿਲਾਂ ਟਰੈਕਟਰ ਬਾਈ ਚੰਗੀ ਤਰ੍ਹਾਂ ਚੈੱਕ ਕਰੋ ਡਿਸਕਾਊਂਟ ਤੋਂ ਪਹਿਲਾਂ। ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ। ਟੌਪ ਮਾਡਲ ਹੈ ਜੀ,
ਟੌਪ ਮਾਡਲ ਜੀ।
ਹਾਂ, ਤੇ ਜਿਹੜਾ ਬਾਈ ਉਹ ਆਪਾਂ ਸੋਨਾਲੀਕਾ ਦਿਖਾਇਆ ਸੀ, ਉਹ ਕਿਹੜੇ ਨਾਮ ਹੈ ਜੀ?
ਉਹ ਦੂਸਰੇ ਨਾਂ ਜੀ, ਇਹ ਪਹਿਲੇ ਨਾਂ ਜੀ।
ਇਹ ਦੂਸਰੇ ਨਾਮ ਆ ਗਿਆ, ਪਹਿਲੇ ਨਾਮ ਆ ਗਿਆ ਬਾਈ, ਠੀਕ ਆ। ਲਓ ਜੀ, ਤੇ ਬਾਈ ਹੁਣ ਟਾਇਰਾਂ ਦਾ ਚੌਂਕੜਾ ਵਗੈਰਾ ਚੰਗੀ ਤਰ੍ਹਾਂ ਚੈੱਕ ਕਰ ਲਓ। 90 ਪੈਸੇ ਬਾਈ ਟਾਇਰ ਪਏ ਹੋਏ ਆ, ਹਨਾ?
90 ਪੈਸੇ।
ਹਾਂ, ਤਾਂ ਚਾਰੋਂ ਟਾਇਰ 90 ਪੈਸੇ ਪਏ ਹੋਏ ਆ। ਟਾਇਰਾਂ ਦਾ ਚੌਂਕੜਾ ਵਗੈਰਾ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ, ਬਿਲਕੁਲ ਜੈਨੂਅਨ ਕੰਡੀਸ਼ਨ ਆ। ਤੇ ਜੇ ਸ਼ੋਅ ਦੀ ਆਪਾਂ ਗੱਲ ਕਰੀਏ, ਸ਼ੋਅ ਦੀ ਤਾਂ ਸ਼ੋਰੂਮ ਕੰਡੀਸ਼ਨ ਹੀ ਪਈ ਹੋਈ ਆ। ਇੰਜਨ ਉਂਜਨ ਐਨ ਜਿਵੇਂ ਚੌਂਕਦਾ ਬਾਈ ਪੂਰਾ, ਠੀਕ ਆ।
900 ਘੰਟੇ ਚੱਲਿਆ ਹਲੇ ਵੀਰੇ ਇਹਦੇ ਨਾਲ।
900 ਘੰਟਾ ਜੀ?
ਹਾਂਜੀ।
ਲੈ ਵੀ 900 ਘੰਟਾ ਚੱਲਿਆ ਹੋਇਆ ਟਰੈਕਟਰ ਆ। ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਦਿਖਾ ਦਿੰਨੇ ਆ ਤੁਹਾਨੂੰ, ਬੈਕ ਸਾਈਡ ਤੋਂ। ਤੇ ਨੰਬਰ ਕਿੱਥੋਂ ਦਾ ਬਾਈ ਜੀ ਇਹ?
ਇਹ ਹਰਿਆਣਾ।
ਟੋਹਾਣੇ ਦਾ।
ਹਰਿਆਣਾ।
ਠੀਕ ਹੈ ਜੀ, ਟੋਹਾਣੇ ਦਾ ਨੰਬਰ ਆ ਗਿਆ ਬਾਈ।
ਐਨਓਸੀ ਮਿਲ ਜੂਗੀ ਵੀਰੇ।
ਕਨੋਪੀ ਵਗੈਰਾ ਲੱਗੀ ਹੋਈ ਆ। ਬੈਕ ਸਾਈਡ ਤੋਂ ਇਹਦੀ ਟਰੈਕਟਰ ਦੀ ਕੰਡੀਸ਼ਨ ਆ ਬਿਲਕੁਲ ਜੈਨੂਅਨ ਆ ਬਾਈ, ਠੀਕ ਆ। ਲਓ ਜੀ, ਤੇ ਸਾਰੇ ਕਿਤੋਂ ਜਿਹੜਾ ਟਰੈਕਟਰ ਦਾ ਪਲੱਸ ਪੁਆਇੰਟ ਇਹ ਆ ਵੀ ਕਿਤੋਂ ਵੀ ਕੋਈ ਲੀਕੇਜ ਨਹੀਂ ਹੈਗਾ, ਸਾਰਾ ਜਿਹੜਾ ਟਰੈਕਟਰ ਬਿਲਕੁਲ ਡਰਾਈ ਆ। ਲਓ ਜੀ, ਤੇ ਹੁਣ ਬਾਈ ਜੇ ਇਹਦੀ ਡਿਸਕਾਊਂਟ ਦੀ ਗੱਲ ਦੱਸੋ ਜੀ, ਡਿਸਕਾਊਂਟ ਖੁੱਲੇ ਦਿਲ ਨਾਲ ਕਰੋ।
20,000 ਤਾਂ ਪੱਕੀ ਹੈ ਵੀਰੇ।
ਹਾਂ,
5-4 ਹਜ਼ਾਰ ਮੌਕੇ ਤੇ ਹੋਰ ਵੀ ਮਾਨ ਕਰਦਾ ਜੀ।
ਵੀ ਮਤਲਬ ਕਿ 25,000 ਰੁਪਿਆ ਯਾਰ, ਮੋਟੇ ਮੋਟੇ ਸ਼ਬਦਾਂ 'ਚ ਕਹਿ ਲਓ ਹਨਾ।
ਆਪਾਂ ਹਾਂਜੀ ਹਾਂਜੀ
4,90,000 ਰੁਪਿਆ ਬਾਈ ਡਿਮਾਂਡ ਬਾਈ ਯਾਰ ਕਹਿੰਦੇ ਰੱਖੀ ਹੋਈ ਸੀ, ਤੇ 25,000 ਰੁਪਏ ਦੇ ਵਿੱਚੋਂ ਡਿਸਕਾਊਂਟ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਪਹਿਲੀ ਪਾਰਟੀ ਦਾ ਟਰੈਕਟਰ ਆ, ਚਾਰੋਂ ਤਰਫ ਤੋਂ ਦਿਖਾਤਾ, ਮਾਡਲ, ਰੇਟ, ਡਿਸਕਾਊਂਟ ਸਾਰਾ ਕੁਝ ਦੱਸਤਾ, ਕਨੋਪੀ ਵਗੈਰਾ ਸਾਰਾ ਕੁਝ ਆ ਤੁਹਾਡੇ ਸਾਹਮਣੇ ਆ ਬਾਈ। ਬਿਲਕੁਲ ਜਿਹੜਾ ਸ਼ੌਕੀਆ ਕੰਮ ਕਰਾਇਆ ਹੋਇਆ। ਹੁਣ ਆਪਾਂ ਜੌਂਡੀਅਰ, ਲੈ ਵੀ ਜੌਂਡੀਅਰ 2018 ਮਾਡਲ ਆ, 5,10,000 ਰੁਪਇਆ ਬਾਈ ਡਿਮਾਂਡ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਉਸ ਤੋਂ ਬਾਅਦ ਡਿਸਕਾਊਂਟ ਵੀ ਤੁਹਾਨੂੰ ਦੱਸ ਦਾਂਗੇ। ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ ਜੀ?
ਨਾ ਵੀਰੇ, ਜਮਾ ਰੀਜਨਲ ਸਾਰਾ।
ਕਿ ਸਾਰਾ ਕੁਝ ਓਰੀਜਨਲ ਆ ਬਾਈ।
ਹਾਂਜੀ
ਆਹ ਰੇਸ ਦੀ ਸੀਲ ਸੂਲ ਚੰਗੀ ਤਰ੍ਹਾਂ ਬਾਈ ਦੇਖ ਲਓ, ਬਿਲਕੁਲ ਹਜੇ ਤਾਈਂ ਖੁੱਲੀ ਨਹੀਂ ਹੈਗੀ ਹਨਾ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪੈਸੇ ਪਏ ਹੋਏ ਆ ਜੀ?
ਹਾਂਜੀ ਹਾਂ। ਨਾ, ਮੂਹਰਲੇ ਅੱਧੇ ਆ ਜੀ, ਮਗਰਲੇ ਅੱਧੇ ਹੀ ਮੰਨੋ ਜੀ।
ਹਾਂ, ਮਗਰਲੇ ਵੀ 50 ਪੈਸੇ ਪਏ ਹੋਏ ਆ ਹਨਾ।
ਹਾਂਜੀ।
ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਪੈੜਦਾਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਚੰਗੀ ਤਰ੍ਹਾਂ ਬਾਈ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਆ, ਬਿਲਕੁਲ ਜੈਨੂਅਨ ਆ। ਤੇ ਹੁਣ ਆਪਾਂ ਬੈਕ ਸਾਈਡ ਤੋਂ, ਇਹ ਨੰਬਰ ਕਿੱਥੋਂ ਦਾ ਜੀ?
ਬਠਿੰਡਾ ਜੀ ਕੋ ਲੋਕਲ ਆ।
ਅੱਛਾ, ਇਹ ਵੀ ਪੰਜਾਬ ਨੰਬਰ ਆ ਗਿਆ, ਬਠਿੰਡੇ ਦਾ ਨੰਬਰ ਆ ਗਿਆ।
ਹਾਂਜੀ
ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ?
ਹਾਂਜੀ ਹਾਂਜੀ, ਨਾਲ ਸਾਰਾ ਕੁਛ।
ਠੀਕ ਹੈ ਜੀ, ਕਾਗਜ਼ ਪੱਤਰ ਓਕੇ ਹਨਾ?
ਹਾਂਜੀ
ਠੀਕ ਹੈ ਜੀ। ਲੈ ਬਾਈ, ਜਿਹੜੇ ਮਰਗਾੜ ਵਗੈਰਾ ਚੰਗੀ ਤਰ੍ਹਾਂ ਬਾਈ ਦੇਖ ਲਓ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ।
ਹਾਂਜੀ, ਜੈਨੀ ਜੀ ਸਾਰੇ।
ਤੇ ਰਿਮ ਰੂਮ ਜੈਨੂਅਨ ਆ ਹਨਾ, ਕਿਤੇ ਕੋਈ ਪੇਂਟ ਪੂੰਟ ਤਾਂ ਨਹੀਂ ਹੋਇਆ?
ਹਾਂਜੀ। ਕਲਮ ਨਾ ਜੀ, ਕਲਮ ਨਹੀਂ ਲੱਗੀ ਕਦੇ ਜੀ।
ਕਿਤੇ ਵੀ ਨਹੀਂ ਲੱਗੀ?
ਨਾ ਜੀ।
ਠੀਕ ਹੈ ਜੀ। ਆ ਛਤਰੀ ਛੁਤਰੀ ਬਾਈ ਚੰਗੀ ਤਰ੍ਹਾਂ ਦੇਖ ਲਓ। ਹੁਣ ਆਪਾਂ ਇਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਚੰਗੀ ਤਰ੍ਹਾਂ। ਲਓ ਜੀ, ਤੇ ਵੀਰੇ ਬਾਈ ਜੀ ਹੁਣ ਇਹਦੇ ਡਿਸਕਾਊਂਟ ਦੀ ਗੱਲ ਕਰੀਏ, ਡਿਸਕਾਊਂਟ ਕਿੰਨਾ ਜੀ?
ਇਹਦਾ ਵੀ 25,000 ਡਿਸਕਾਊਂਟ ਕਰਤਾ ਜੀ।
ਇਹਦੇ ਵਿੱਚੋਂ 25,000 ਰੁਪਿਆ।
ਹਾਂਜੀ
ਠੀਕ ਹੈ ਜੀ। ਲਓ ਜੀ, ਆਇਆ ਦਾ ਹੋਰ ਮਾਣ ਤਾਣ ਹੋ ਜਾਊਗਾ ਬਾਈ।
ਹਾਂਜੀ।
25,000 ਰੁਪਿਆ, 5,10,000 ਰੁਪਏ ਦੀ ਡਿਮਾਂਡ ਸੀਗੀ, 25,000 ਰੁਪਏ ਇਹਦੇ ਵਿੱਚੋਂ ਡਿਸਕਾਊਂਟ ਹੋ ਜਾਊਗਾ। ਤੇ ਬਾਕੀ ਲਓ ਜੀ, ਹੁਣ ਆਪਾਂ ਕਿਹੜਾ ਟਰੈਕਟਰ?
735 ਦੇਖ ਲਓ ਜੀ।
ਹੁਣ 735 ਬਾਈ।
ਲੈ ਬਾਈ, ਬਿਲਕੁਲ ਬਾਈ ਤੇਲ ਨੂੰ ਬਾਈ ਕਹਿੰਦਾ ਸੁੰਘਦਾ ਹੀ ਆ। ਕਿਉਂ ਬਾਈ?
ਹਾਂਜੀ।
ਬਿਲਕੁਲ ਸੁੰਘਦਾ ਹੀ ਆ। ਤੇ ਕਿਹੜਾ ਮਾਡਲ ਆ ਗਿਆ ਜੀ ਇਹ?
ਇਹ 99 ਮਾਡਲ ਆ ਜੀ।
99 ਮਾਡਲ ਆ ਗਿਆ ਬਾਈ, ਠੀਕ ਆ।
ਹਾਂਜੀ।
ਤੇ ਇੰਜਨ ਗੇਅਰ ਦਾ ਜਮਾ ਕੋਕਾ ਹੀ ਆ?
ਓਕੇ ਜੀ, ਹਾਂ।
ਬਾਈ ਕਹਿੰਦਾ ਜਮਾ ਕੋਕਾ ਹੀ ਆ, ਅਸੀਂ ਪਹਿਲਾਂ ਗੱਲਾਂ ਕਰੀ ਜਾਂਦੇ ਸੀ ਇਹਦੀਆਂ। ਤੇ ਬਿਲਕੁਲ ਬਾਈ ਕਹਿੰਦਾ ਵਾਹ ਕੇ ਭਾਵੇਂ 2 ਦਿਨ ਵਾਹ ਕੇ ਲੈ ਜਿਓ, ਠੀਕ ਆ। ਤੇ ਹੁਣ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਬਾਈ ਹੁਣ ਇਹਦੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਜੀ ਇਹਦਾ?
ਇਹ ਰੇਟ ਤਾਂ ਵੀਰੇ 1,40,000 ਹੈ।
1,40,000।
ਹਾਂ, ਮੌਕੇ ਤੇ ਕਰ ਦਾਂਗੇ 15,000 ਡਿਸਕਾਊਂਟ ਕਰ ਦਾਂਗੇ।
20,000 ਰੁਪਇਆ ਕਰ ਦਿਓ ਜੀ।
ਠੀਕ ਹੈ ਜੀ।
1,20,000 ਰੁਪਏ ਦੇ ਵਿੱਚ ਬਾਈ, ਇੰਨੇ 'ਚ ਤਾਂ ਮੋਟਰਸਾਈਕਲ ਵੀ ਨਹੀਂ ਆਉਂਦਾ। 1,20,000 ਰੁਪਏ ਦੇ ਵਿੱਚ ਬਾਈ ਵਰਗਿਆਂ ਤੋਂ ਜਿਹੜੇ ਟਰੈਕਟਰ ਆ ਲੈ ਜਾਓ ਬਾਈ, ਠੀਕ ਆ। ਸਵਰਾਜ 735।
ਰੇਟ ਵੀ ਤਾਂ ਵੀਰੇ ਘਟਾਇਆ ਜਾ ਰਿਹਾ ਹੈ ਕਿਉਂਕਿ GST ਕੱਟਣ ਕਰਨਾ।
ਠੀਕ ਆ।
ਕਰਕੇ ਰੇਟ ਕਰਕੇ ਤਾਂ ਕਿ ਹਰੇਕ ਟਰੈਕਟਰ ਦਾ ਰੇਟ ਘਟਾਇਆ ਗਿਆ 20,000 ਰੁਪਏ।
ਠੀਕ ਹੈ ਜੀ, 20-20,000 ਰੁਪਏ ਦਾ ਲਗਭਗ ਤੁਸੀਂ ਸਾਰੇ ਟਰੈਕਟਰ ਜੋੜਾ ਹੀ ਦਿੱਤਾ ਹਨਾ।
ਹਾਂਜੀ ਹਾਂਜੀ, ਹਾਂ।
ਲੈ ਬਾਈ, ਤੇ ਬਾਈ ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ?
ਮੂਹਰਲੇ ਅੱਧੇ ਆ ਜੀ।
ਹਾਂ।
ਮਗਰਲੇ 30-35 ਪੈਸੇ।
30-35 ਪੈਸੇ ਬਾਈ ਮਗਰਲੇ ਪਏ ਹੋਏ ਆ। ਬਾਈ ਦੇ ਜਿੰਨੇ ਵੀ ਟਰੈਕਟਰ ਹੈਗੇ ਸੀ ਆਪਾਂ ਵੀਡੀਓ ਦੇ ਵਿੱਚ ਲਗਭਗ ਸਾਰੇ ਦਿਖਾਤੇ ਆ। ਤੇ ਬਾਈ ਜੀ ਹੁਣ ਆਪਦਾ ਨੰਬਰ ਬੋਲ ਦਿਓ ਜੀ।
98771 ਬਾਈ।
ਹਾਂ।
65186।
ਇੱਕ ਹੀ ਨੰਬਰ ਹੈ ਜੀ?
ਹਾਂਜੀ, ਇੱਕੋ ਨੰਬਰ।
ਇੱਕੋ ਨੰਬਰ ਆ, WhatsApp ਚੱਲਦਾ ਜੀ ਇਹਦੇ ਤੇ?
ਹਾਂਜੀ, WhatsApp ਚੱਲਦਾ ਜੀ।
ਤੇ ਜੇ ਕਿਸੇ ਨੇ ਬਾਈ ਫੋਟੋਆਂ ਬਾਈ ਤੋਂ ਮੰਗਾਉਣੀਆਂ ਹੋਣਗੀਆਂ, ਟਰੈਕਟਰਾਂ ਦੀਆਂ ਫੋਟੋਆਂ ਵੀ ਮੰਗਾ ਸਕਦੇ ਆ।
ਹਾਂਜੀ।
ਇਹਦਾ ਜਿਹੜਾ ਟਰੈਕਟਰ ਦਾ ਉਹ ਪੁੱਛਣਾ ਬਸ, ਕਿਹੜੇ ਓਨਰ ਹੈ ਜੀ ਇਹ?
ਇਹ ਦੂਜੇ ਓਨਰ ਹੈ ਜੀ।
ਦੂਸਰੇ ਓਨਰ ਆ, ਠੀਕ ਹੈ ਜੀ।
ਹਾਂਜੀ।
ਇਹ ਉਹ ਚੀਜ਼ ਭੁੱਲ ਗਏ ਸੀ ਨਾ ਆਪਾਂ।
ਠੀਕ ਹੈ ਜੀ।
ਤੇ ਬਾਈ ਜਿਹੜੇ ਵੀ ਵੀਰ ਭਾਈ ਨੇ ਟਰੈਕਟਰ ਲੈਣਾ ਹੋਇਆ, ਬਾਈ ਵਰਗਿਆਂ ਨਾਲ ਜਿਹੜਾ ਸੰਪਰਕ ਆ ਉਹ ਆਪਾਂ ਥੱਲੇ ਵੀ ਲਿਖ ਦਿਆਂਗੇ, ਠੀਕ ਆ। ਤੇ ਬਾਈ ਵਰਗਿਆਂ ਨਾਲ ਜਰੂਰ ਸੰਪਰਕ ਕਰਿਓ। ਧੰਨਵਾਦ ਬਾਈ ਜੀ।
ਧੰਨਵਾਦ।